ਮਾੜਾ ਜਿਹਾ ਮੀਡੀਆ ਸਾਹਮਣੇ ਦੱਸੋ, ਉਹਦੇ ਨਾਲ ਕਿੰਨੇ ਲੱਖ ਦੀ ਠੱਗੀ ਮਾਰੀ ਇਹਨਾਂ ਨੇ? 37 ਲੱਖ ਦੀ ਠੱਗੀ ਮਾਰੀ ਹੋਈ ਹੈ ਜੀ ਇਹਨਾਂ ਨੇ। 37 ਲੱਖ ਦੀ ਠੱਗੀ ਆ, ਮੋਟਰਸਾਈਕਲ ਤੇ ਆ ਰਹੇ ਨੇ, ਮੈਂ ਮੀਡੀਆ ਸਾਹਮਣੇ ਕਰੂੰਗਾ ਇਹਨਾਂ ਨੇ ਧਰਮ ਪਰਿਵਰਤਨ ਦੇ ਨਾਂ ਤੇ ਕਿਵੇਂ ਉਹਨਾਂ ਨੂੰ ਲੁੱਟਿਆ ਉਹਨਾਂ ਨੂੰ। 37 37 ਲੱਖ ਦੇ ਉਹਨਾਂ ਨੇ ਠੱਗੀਆਂ ਮਾਰੀਆਂ ਹੋਈਆਂ ਨੇ। ਨੇਕਾਂ ਲੋਕ ਨੇ ਜੀ ਇਹਨਾਂ ਨੇ, ਇਹਨਾਂ ਲੋਕਾਂ ਨੇ ਜਜ਼ਬਾਤਾਂ ਦੇ ਨਾਲ ਖੇਡਿਆ ਹੋਇਆ ਇਹਨਾਂ ਨੇ। ਇਸ ਕਰਕੇ ਚਾਹੁੰਦੇ ਆ ਵੀ ਇਹ ਜਿਹੜਾ ਅੰਕੁਰ ਨਰੂਲਾ ਸਿਰੇ ਦਾ ਠੱਗ ਤੇ ਫਰਾਡ ਬੰਦਾ, ਸਾਡੇ ਏਰੀਆ ਦੇ ਵਿੱਚ ਆ ਕੇ ਦਿਖਾਵੇ। ਸਾਡੇ ਬਰਨਾਲੇ ਆਇਆ ਸੀਗਾ, ਮੁੜ ਕੇ ਉੱਥੇ ਆਇਆ ਸਾਡੇ ਬਰਨਾਲੇ, ਕਹਿੰਦਾ ਮੈਂ
ਲੀਗਲ ਐਕਸ਼ਨ ਲਿਆ ਜਾਏਗਾ? ਜਿੱਦਾਂ ਇਹ ਕਹਿੰਦੇ 37 ਲੱਖ ਦੀ ਠੱਗੀ ਹੈ, ਕੋਈ ਪੁਲਿਸ ਸ਼ਿਕਾਇਤ ਜਾਂ ਕੋਈ ਲੀਗਲ ਐਕਸ਼ਨ ਵੀ ਲਾਉਂਗੇ?
ਮੈਂ ਤੁਹਾਡੇ ਸਾਹਮਣੇ ਕਰੂੰਗਾ ਸਬੂਤ ਜੀ। 37 ਲੱਖ 60 ਹਜ਼ਾਰ ਦੀ ਇਹਨਾਂ ਨੇ ਠੱਗੀ ਮਾਰੀ ਆ ਬਾਹਰ ਭੇਜਣ ਦੇ ਨਾਂ ਤੇ। ਜਦੋਂ ਇਹ ਕੰਪਲੇਂਟ ਕਰਨ ਲਈ ਗਈ, ਕੋਈ ਇਹਦੀ ਕਾਰਵਾਈ ਨਹੀਂ ਹੋਈ। ਕਿੱਥੇ ਕਰੀ ਸੀ, ਦੱਸ ਰਾਜੇ ਕੁਮਾਰ।
ਅੱਛਾ, ਇੱਕ ਮਿੰਟ, ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਪੂਜਾ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਸਰ ਜੀ, ਚੁੱਪ ਕਰ ਜਾਓ ਇੱਕ ਮਿੰਟ।
ਅਸੀਂ ਅੰਬਾਲਾ ਜ਼ਿਲ੍ਹਾ ਹੈ ਸਾਡਾ ਤੇ ਅਸੀਂ ਇੱਥੇ ਸੇਵਾਦਾਰ ਹੈ ਅੰਕੁਰ ਨਰੂਲਾ ਮਿਨਿਸਟਰੀ ਦਾ, ਫਰਾਂਸਿਸ ਮਸੀਹ।
ਤੁਸੀਂ ਜਲੰਧਰ ਆਉਂਦੇ ਸੀਗੇ?
ਹਾਂਜੀ, ਜਲੰਧਰ ਆਏ ਸੀਗੇ ਅਸੀਂ ਤੇ ਉਹਨੇ ਕਿਹਾ ਵੀ ਉਹ ਇਜ਼ਰਾਈਲ ਦੇ ਟੂਰ ਲੈ ਕੇ ਜਾਂਦਾ ਹੈ ਤੇ ਉਹ ਫਿਰ ਉਹਨੇ ਕਿਹਾ ਵੀ ਮੈਂ ਕੈਨੇਡਾ ਦਾ ਵੀਜ਼ਾ ਲਗਵਾਵਾਂਗਾ। ਉਹਨੇ ਫਿਰ ਸਾਨੂੰ ਝੂਠੀ, ਮਤਲਬ ਕਿ ਨਕਲੀ ਉਹ ਟਿਕਟਾਂ ਦਈਆਂ ਸਾਨੂੰ ਤੇ ਨਕਲੀ ਜਿਹੜੇ ਸਟਿੱਕਰ ਹੁੰਦੇ ਆ ਉਹ ਲਗਵਾ ਕੇ ਦਿੱਤੇ ਸਾਨੂੰ। ਫਿਰ ਉਹਨੇ ਸਾਡੇ ਤੋਂ ਸਾਰੇ ਪੈਸੇ ਲੈ ਲਏ। ਉਹ ਗੌਰਵ ਪ੍ਰਧਾਨ ਹੈ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਖੋਲੀ ਹੋਈ ਹੈ, ਅਸੀਂ ਉਹਨਾਂ ਦੇ ਕੋਲ ਹੈਲਪ ਲਈ ਗਏ ਵੀ।